ਇਲਾਕੇ ਦੇ ਨਾਮੀ ਗੀਤਕਾਰ ਜਸਵੀਰ ਬੈਂਸ ਦਬਖੇੜਾ ਦਾ ਪਿੰਡ ਖਾਨਪੁਰ ਵਿਖੇ ਕਿਸਾਨ ਆਗੂ ਸੁਖਦੇਵ ਸਿੰਘ ਖਾਨਪੁਰ ਦੀ ਅਗਵਾਈ ਹੇਠ ਵਿਸ਼ੇਸ਼ ਸਨਮਾਨ ਕੀਤਾ ਗਿਆ। ਦੱਸਣਯੋਗ ਹੈ ਕਿ ਬੈਂਸ ਦਬਖੇੜਾ ਵੱਲੋਂ ਲਿਖਿਆ ਅਤੇ ਗਾਇਕਾ ਗੁਰਜੀਤ ਮੱਲੀ ਦੀ ਆਵਾਜ਼ ਵਿੱਚ ਰਿਕਾਰਡ ਕੀਤਾ ਗਿਆ ਧਾਰਮਿਕ ਗੀਤੇ ਗੁਰੂ ਦੀ ਬੇਅਦਬੀ ਨੂੰ ਸਿੰਘ ਸੂਰਮੇ ਕਦੇ ਨਹੀਂ ਸਹਾਰਦੇ ਬੇਹੱਦ ਮਕਬੂਲ ਹੋਇਆ ਹੈ। ਕਿਸਾਨ ਆਗੂ ਖਾਨਪੁਰ ਨੇ ਕਿਹਾ ਕਿ ਇਹ ਗੀਤ ਇਤਿਹਾਸਕ ਹੋ ਨਿਬੜਿਆ ਹੈ, ਕਿਉਂਕਿ ਸਾਨੂੰ ਸਾਰਿਆਂ ਨੂੰ ਇਸ ਗੀਤ ਤੋਂ ਸੇਧ ਲੈਣੀ ਚਾਹੀਦੀ ਹੈ, ਤਾਂ ਹੀ ਗੁਰੂ ਘਰਾਂ ਵਿੱਚ ਬੇਅਦਬੀਆਂ ਦਾ ਸਿਲਸਿਲਾ ਰੁਕੇਗਾ।
ਬਹੁਤ ਬਹੁਤ ਵਧਾਈ ਹੋ ਬੈਂਸ ਸਾਹਿਬ, ਮਾਣ ਹੈ ਮਹਾਰਾਜ ਇਲਾਕੇ ਦਾ ਤੁਸੀਂ ਨਾ ਮਾਣ ਹੈ। ਬਹੁਤ ਵਧੀਆ ਲਿਖਿਆ ਜੀ ਤੁਸੀਂ, ਬਹੁਤ ਵਧੀਆ ਲਿਖਦੇ ਹੋ।
ਇਸ ਤੋਂ ਪਹਿਲਾਂ ਗੀਤਕਾਰ ਬੈਂਸ ਦਬਖੇੜਾ ਨੇ ਖਾਨਪੁਰ ਪਰਿਵਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਸ ਸਨਮਾਨ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਉਤਸ਼ਾਹ ਮਿਲਿਆ ਹੈ ਤੇ ਉਹਨਾਂ ਨੂੰ ਹੋਰ ਗੀਤ ਲਿਖਣ ਦੀ ਪ੍ਰੇਰਣਾ ਮਿਲੀ ਹੈ।
ਪੰਜਾਬੀ ਮਾਂ ਬੋਲੀ ਦਾ ਬੜਾ ਤੁਸੀਂ ਮਹਾਰਾਜ ਸੇਵਾਦਾਰ ਹੋ, ਵਧੀਆ ਢੰਗ ਨਾਲ ਨਿਭਾ ਸੁਖਦੇਵ ਵੀਰੇ ਦਾ ਵੀ ਧੰਨਵਾਦ ਮਹਾਰਾਜ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਸੁਖਦੇਵ ਭਾਜੀ ਦਾ ਬਹੁਤ ਬੜਾ ਧੰਨਵਾਦ ਹੈ।
ਇਸ ਮੌਕੇ ਸਾਬਕਾ ਸਰਪੰਚ ਮਹਿੰਦਰ ਸਿੰਘ ਸਰਪੰਚ, ਕਾਮਰੇਡ ਰੁਪਿੰਦਰ ਪੰਧੇਰ, ਹਰਮਿੰਦਰ ਸਿੰਘ, ਜਸਪਿੰਦਰ ਸਿੰਘ ਬੈਂਸ, ਕੁਲਦੀਪ ਸਿੰਘ ਪਰਮਾਰ, ਮਿਊਜ਼ਿਕ ਵਾਇਰਸ ਕੰਪਨੀ ਦੇ ਮਾਲਿਕ ਤੇ ਨਾਮੀ ਗੀਤਕਾਰ ਜੱਗਾ ਨਿੱਕੂਵਾਲ ਆਦਿ ਹਾਜ਼ਰ ਸਨ।
ਪੰਧੇਰ ਸਾਹਿਬ ਮਹਾਰਾਜ ਸਾਡੇ ਨਿੱਕੂਵਾਲ ਸਾਹਿਬ ਦਾ ਵੀ ਅਲੱਗ ਰੁਤਬਾ ਮਹਾਰਾਜ। ਨਿੱਕੂਵਾਲ ਸਾਹਿਬ ਸਾਡੇ ਪ੍ਰਧਾਨ ਜੀ ਹੈ। ਨਹੀਂ, ਸੁਖਦੇਵ ਭਾਜੀ ਅਲੱਗ-ਅਲੱਗ ਕਰਦੇ ਰਹਿੰਦੇ ਉਪਰਾਲੇ। ਧੰਨਵਾਦ। ਇਹ ਅਲੱਗ-ਅਲੱਗ ਉਪਰਾਲੇ ਕਰਦੇ ਰਹਿੰਦੇ ਮਹਾਰਾਜ, ਇਹ ਅਲੱਗ-ਅਲੱਗ ਉਪਰਾਲੇ ਕਰਦੇ ਰਹਿੰਦੇ। ਮੈਂ ਸਾਹਿਬ ਲਿਖਿਆ ਬਹੁਤ ਵਧੀਆ, ਮੈਂ ਕਹਿੰਦਾ ਇੱਕ ਇੱਕ ਸ਼ਬਦ ਬੜਾ, ਜਿਹਨੂੰ ਕਹਿੰਦੇ ਹੁੰਦੇ ਐ, ਪੂਰੇ ਮੇਲ ਦੇ ਵਿੱਚ ਹੈ ਸਾਰਾ।
ਸ਼ੁਕਰੀਆ ਜੀ, ਸ਼ੁਕਰੀਆ, ਮਿਹਰਬਾਨੀ ਜੀ।
ਬੜੀ ਸ਼ਬਦਾਵਲੀ ਤੁਸੀਂ ਵਧੀਆ। ਸੁਖਦੇਵ ਭਾਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਅਸੀਂ, ਜਿਨ੍ਹਾਂ ਨੇ ਇੰਨਾ ਕੋਹੇ ਨੂਰ ਹੀਰੇ ਦੀ ਚੋਣ ਕੀਤੀ ਅੱਜ ਸਨਮਾਨ ਵਾਸਤੇ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੀਤਕਾਰ jasbir bains ਦਬਖੇੜਾ। ਮੇਰਾ ਗੀਤ ਲਿਖਿਆ ਹੋਇਆ ਪੰਜਾਬ ਦੀ ਮਸ਼ਹੂਰ ਕਲਾਕਾਰ ਗੁਰਜੀਤ ਮੱਲੀ ਜੀ ਨੇ ਗਾਇਆ ਹੈ। ਗੁਰੂ ਦੀ ਬੇਅਦਬੀ ਨੂੰ ਸਿੰਘ ਸੂਰਮੇ ਕਦੇ ਨਹੀਂ ਸਹਾਰਦੇ, ਜਿਨ੍ਹਾਂ ਨੂੰ ਕਿ ਤੁਸੀਂ ਆਪ ਸਭਨਾਂ ਨੇ ਬਹੁਤ ਮਾਣ ਸਤਿਕਾਰ ਦਿੱਤਾ।
ਕਿਹੜਾ ਗੀਤ ਹੈ ਜੀ?
ਤੇ ਸਭ ਤੋਂ ਵੱਧ ਧੰਨਵਾਦ ਕਰਦਾ ਮੈਂ ਸੁਖਦੇਵ ਸਰਪੰਚ ਸਾਹਿਬ ਖਾਨਪੁਰ ਸਾਹਿਬ ਦਾ, ਜਿਨ੍ਹਾਂ ਨੇ ਹੋਰ ਵੀ ਇਹਨਾਂ ਦੇ ਨਾਲ ਦੋਸਤਾਂ ਮਿੱਤਰਾਂ ਨੇ ਮੇਰਾ ਬਹੁਤ ਮਾਣ ਸਤਿਕਾਰ ਕੀਤਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਇਸ ਗੀਤ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਵਧੀਆ ਤੋਂ ਵਧੀਆ। ਧੰਨਵਾਦ ਜੀ।
ਐਕਸ ਸਰਪੰਚ ਖਾਨਪੁਰ, ਮੈਂ ਜਸਵੀਰ ਸਿੰਘ ਬੈਂਸ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਕਿ ਬਹੁਤ ਬੜੇ ਗੀਤਕਾਰ ਹੈ ਔਰ ਇਹਦੀ ਗੁਰੂਆਂ ਬਾਰੇ ਜਿਹੜਾ ਗੀਤ ਲਿਖਿਆ, ਇਹਨੂੰ ਹਰ ਬੰਦਾ ਪੜ੍ਹੇ ਔਰ ਬਹੁਤ ਹੀ ਦਿਲਚਸਪ ਹੈ ਤੇ ਆਮ ਲੋਕਾਂ ਦੀ ਭਾਵਨਾ ਨੂੰ ਇਹ ਛੂੰਹਦਾ ਗੀਤ।